ਨਟ ਮਹੱਲਾ ਚੌਥਾ। ਮੇਰੇ ਮਨ ਭਜ ਠਾਕੁਰ ਅਗਮ ਅਪਾਰੇ।
ਹੇ ਮੇਰੇ ਪਿਆਰੇ ਮਨਾ, ਭਜਨ ਕਰੋ ਠਾਕੁਰ ਸੁਆਮੀ ਅਕਾਲ ਪੁਰਖ ਦਾ। ਕੈਸਾ ਹੈ ਅਕਾਲ ਪੁਰਖ? ਅਗਮ ਮਨ ਦੀ ਗਮਤਾ ਤੋਂ ਪਰੇ ਹੈ, ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ।
ਹਮ ਪਾਪੀ ਬਹੁ ਨਿਰਗੁਣਿਆਰੇ।
ਅਸੀਂ ਤਮਾਮ ਹੰਗਤਾ ਮਮਤਾ ਵਾਲੇ ਪਾਪੀ ਹਾਂ, ਬਾਹਲੇ ਸਤ ਸੰਤੋਖ ਆਦਿ ਗੁਣਾਂ ਤੋਂ ਰਹਿਤ ਹਾਂ ਅਸੀਂ।
ਕਰ ਕਿਰਪਾ ਗੁਰ ਨਿਸਤਾਰੇ।
ਇਹ ਤਾਂ ਸਤਿਗੁਰੂ ਨਾਨਕ ਸਾਹਿਬ ਜੀ ਨੇ ਕਿਰਪਾ ਕੀਤੀ ਹੈ, ਉਹਨਾਂ ਨੇ ਕਿਰਪਾ ਕਰਕੇ ਸਾਨੂੰ ਸੰਸਾਰ ਤੋਂ ਨਿਸਤਾਰ ਲਿਆ ਹੈ, ਬਚਾ ਲਿਆ, ਉਬਾਰ ਲਿਆ ਹੈ।
ਰਹਾਉ। ਸਾਧੂ ਪੁਰਖ ਸਾਧ ਜਨ ਪਾਏ।
ਹੇ ਭਾਈ, ਸਾਧੂ ਪੁਰਖ, ਸਾਧੂ ਅਧਿਕਾਰੀ ਪੁਰਖਾਂ ਨੇ, ਜਿਨ੍ਹਾਂ ਨੂੰ ਸਾਧੂ ਸ੍ਰੇਸ਼ਟ ਸਾਧੂ ਜਨ,
ਸਾਧੂ ਪੁਰਖ ਸਾਧ ਜਨ ਪਾਏ।
ਜਿਨ੍ਹਾਂ ਸਾਧੂ ਜਨਾਂ ਅਧਿਕਾਰੀ ਜਨਾਂ ਨੇ ਸਾਧੂ ਸ੍ਰੇਸ਼ਟ ਪੁਰਖ ਪੂਰਨ ਰੂਪ ਗੁਰੂ ਸਾਹਿਬ ਪਾ ਲਏ,
ਇਕ ਬਿਨੋ ਕਰੋ ਗੁਰ ਪਿਆਰੇ।
ਉਹਨਾਂ ਦੀ ਪ੍ਰਾਪਤੀ ਕਰਕੇ ਬੇਨਤੀ ਕਰੀਏ, ਹੇ ਸੱਚੇ ਪਾਤਸ਼ਾਹ ਪਿਆਰੇ ਸਤਿਗੁਰੂ ਜੀ, ਇੱਕ ਬੇਨਤੀ ਕਰਦੇ ਹਾਂ ਆਪ ਦੇ ਅੱਗੇ।
RAM ਨਾਮ
ਸਾਧੂ ਜੋ ਮਨ ਨੂੰ ਸਾਧਣ ਵਾਲੇ ਪੂਰਨ ਗੁਰੂ ਹਨ, ਸਾਧ ਜਨ ਅਧਿਕਾਰੀਆਂ ਜਿਨ੍ਹਾਂ ਨੂੰ ਪਾਏ ਹੈ, ਉਹ ਇਸ ਤਰ੍ਹਾਂ ਕਹਿੰਦੇ, ਹੇ ਮੇਰੇ ਪਿਆਰੇ ਸਤਿਗੁਰੂ, ਬੇਨਤੀਆਂ 'ਚ ਇੱਕ ਬੇਨਤੀ ਕਰਦੇ ਹਾਂ,
ਰਾਮ ਨਾਮ ਧਨ ਪੂੰਜੀ ਦੇਵ,
ਸਾਨੂੰ ਮਹਾਰਾਜ ਅੰਮ੍ਰਿਤ ਨਾਮ ਰੂਪੀ ਧਨ ਦੀ ਪੂੰਜੀ ਬਖਸ਼ੋ ਸੱਚੇ ਪਾਤਸ਼ਾਹ, ਮੁਕਤ ਰੂਪੀ ਸੌਦਾ ਖਰੀਦਣ ਵਾਸਤੇ।
ਸਭ ਤਿਸਨਾ ਭੂਖ ਨਿਵਾਰੇ।
ਜਿਹੜੀ ਰਸਾਂ ਕਸਾਂ ਦੀ ਸਾਰੀ ਤ੍ਰਿਸ਼ਨਾ ਬ੍ਰਹਮ ਲੋਕ ਨੂੰ ਪਾ ਕੇ ਵੀ ਤ੍ਰਿਪਤ ਨਹੀਂ ਹੁੰਦੀ, ਇਹ ਸਾਰੀ ਤ੍ਰਿਸ਼ਨਾ ਅਤੇ ਜਿਹੜੀ ਭੁੱਖ ਹੈ ਆਸਾ ਪਦਾਰਥਾਂ ਦੀ, ਇਹ ਸਾਰੀ ਨੂੰ ਨਿਵਰਤ ਕਰ ਲਈਏ।
ਪਚੈ ਪਤੰਗ ਮ੍ਰਿਗ ਭ੍ਰਿੰਗ ਕੁੰਚਰ।
ਹੇ ਅੰਤਰਜਾਮੀ, ਇਸ ਪ੍ਰਕਾਰ ਦੀ ਹਾਲਤ ਹੈ, ਪਚੈ ਸੜ ਜਾਂਦਾ ਪਤੰਗਾ, ਅੱਖਾਂ ਦੇ ਨਿਗਾਹ ਦਾ ਮਾਰਿਆ ਹੋਇਆ ਰੂਪ ਵੇਖਣ ਵਾਸਤੇ ਅੱਗ ਦੀ ਲਾਟ ਵੇਖਦਾ ਵੇਖਦਾ ਸਾਧ ਸੰਗਤ ਜੀ ਪਤੰਗਾ ਸੜ ਜਾਂਦਾ ਹੈ। ਇਉਂ ਬਗਾਨਿਆਂ ਰੂਪਾਂ ਨੂੰ ਵੇਖਦੇ ਵੇਖਦੇ ਸੋਹਣੀ ਚਮੜੀ ਨੂੰ ਇਸ ਤਰ੍ਹਾਂ ਪਤੰਗੇ ਵਾਂਗੂ ਪੈ ਕੇ ਸੜ ਜਾਂਦੇ ਹੈ, ਜਿਵੇਂ ਗੌਤਮ ਦੇ ਘਰ ਜਾ ਕੇ ਇੰਦਰ ਪਤੰਗੇ ਵਾਂਗੂ ਸੜ ਗਿਆ ਸੀ, ਅਹਲਿਆ ਦੇ ਨਾਲ ਵਿਭਚਾਰ ਕਰਕੇ ਸਰਾਫੀ ਹੋ ਕੇ ਹਜ਼ਾਰ ਭਗਾਂ ਉਹਦੇ ਸਰੀਰ 'ਚ ਹੋ ਗਈਆਂ। ਇਉਂ ਪਰਵਾਨਿਆਂ ਵਾਂਗੂ ਪਤੰਗਿਆਂ ਦੀ ਨਿਆਈ ਅੱਗ ਦੀ ਲਾਟ ਵਰਗਾ ਰੂਪ ਵੇਖ ਕੇ ਸੜ ਜਾਂਦੇ ਹਨ, ਇੱਕ ਅੱਖਾਂ ਦੇ ਵਿਸ਼ੇ ਦੇ ਮਾਰੇ ਹੋਏ।
ਮ੍ਰਿਗ
ਅਤੇ ਮਿਰਗ ਘੰਡਾ ਹਿਲੇ ਦੀਆਂ ਆਵਾਜ਼ਾਂ ਨੂੰ ਸੁਣ ਕੇ, ਇਉਂ ਵਿਸ਼ਿਆਂ ਵਾਲੀਆਂ ਗੱਲਾਂ ਨੂੰ ਸੁਣ ਕੇ ਮਿਰਗਾਂ ਵਾਂਗੂ ਪ੍ਰਾਣ ਦੇ ਦਿੰਦੇ ਹਨ।
ਭ੍ਰਿੰਗ
ਭਿਰੰਗ ਨਾਸਾਂ ਦੀ ਖੁਸ਼ਬੂ ਲੈਣ ਵਾਸਤੇ ਭੌਰਾ ਫੁੱਲਾਂ ਵਿੱਚ ਹੀ ਕੈਦ ਹੋ ਜਾਂਦਾ ਹੈ, ਫੁੱਲਾਂ ਦੇ ਅਰਕ ਕੱਢਣ ਵੇਲੇ ਵਿੱਚੇ ਹੀ ਕੱਢਿਆ ਜਾਂਦਾ, ਮਰ ਜਾਂਦਾ ਹੈ। ਇਸੇ ਪ੍ਰਕਾਰ ਤੇ ਤੇਲ ਤਾਵਣ ਤੱਤ ਵਾਲੀ ਹਾਲਤ ਹੁੰਦੀ ਹੈ।
ਕੁੰਚਰ ਮੀਨ।
ਕੁੰਚਰ ਹਾਥੀ ਜਿਹੜਾ ਹੈ, ਇਹ ਚਮੜੀ ਦੇ ਸਪਰਸ਼ ਦੇ ਵਾਸਤੇ ਕਾਲਬੂਤ ਕੀ ਹਸਤਨੀ ਮਨ ਬੌਰਾ ਰੇ, ਚਲਤ ਰਜੋ ਜਗਦੀਸ਼, ਕਾਮ ਸਵਾਏ ਗਜ ਬਸ ਪਰੇ, ਅੰਕ ਸਹਿਓ ਸੀਸ। ਇਸ ਪ੍ਰਕਾਰ ਹਾਥੀ ਮਾਰਿਆ ਜਾਂਦਾ ਹੈ। ਹਾਥੀ ਹੱਥ ਨ ਫਾਹਿਆ, ਦੁੱਖ ਸਹੇ ਦਿਹਾੜੀ, ਭਾਈ ਗੁਰਦਾਸ ਜੀ ਨੇ ਕਿਹਾ ਹੈ।
ਮੀਨ।
ਅਤੇ ਮੱਛੀ ਜ਼ਬਾਨ ਦੇ ਸਵਾਦ ਦੀ ਮਾਰੀ ਹੋਈ ਕੁੰਡੀ ਨੂੰ ਪਕੜ ਲੈਂਦੀ ਹੈ, ਗਡੋਏ ਜੇ ਆਟਾ ਲਾ ਕੇ ਪਕੜ ਲੈਂਦੇ ਆ ਜਿਹੜੇ ਫੰਦਕ ਹਨ। ਐਵੇਂ ਜ਼ਬਾਨ ਦੇ ਸਵਾਦ ਦੇ ਮਾਰੇ ਲੋਕ ਖਾਣ ਪੀਣ ਦੇ ਇਸੇ ਪ੍ਰਕਾਰ ਮਾਰੇ ਜਾਂਦੇ ਹਨ।
ਇਕ ਇੰਦਰੀ ਪਕੜ ਸੰਘਾਰੇ।
ਵੇਖੋ, ਇੱਕ ਇੱਕ ਇੰਦਰੀ ਦੇ ਵਿਸ਼ੇ ਨੇ ਇਹਨਾਂ ਪੰਜਾਂ ਜਾਨਵਰਾਂ ਨੂੰ ਪਕੜ ਕੇ ਸੰਘਾਰ ਦਿੱਤਾ, ਨਾਸ ਕਰ ਦਿੱਤਾ ਹੈ।
ਪੰਚ ਭੂਤ ਸਬਲ ਹੈ ਦੇਹੀ।
ਇਹ ਪੰਜੇ ਭੂਤਾਂ ਵਰਗੇ ਚਿੰਬੜੇ ਹੋਏ, ਇੱਕ ਭੂਤ ਆਜੇ ਟਿਕਣ ਦੇ ਵਿਕਾਰ ਭੂਤਾਂ ਨਾਲੋਂ ਵੱਧ ਹਨ। ਇਹ ਪੰਜੇ ਭੂਤ ਸਹਿਤ ਬਲ ਦੇ ਦੇਹ ਵਿੱਚ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਸ਼ਬਦ ਸਪਰਸ਼ ਰੂਪ ਰਸ ਗੰਧ।
ਗੁਰ ਸਤਿਗੁਰ ਪਾਪ ਨਿਵਾਰੇ।
ਇਹ ਤਾਂ ਗੁਰੂ ਮਹਾਰਾਜ ਸਾਹਿਬ ਇਹਨਾਂ ਪਾਪਾਂ ਨੂੰ ਮੇਟਣ ਵਾਲੇ ਹੈ। ਜਿਹੜੇ ਗੁਰੂ ਸਾਹਿਬ ਦੀ ਸ਼ਰਨ ਪਏ ਹੈ ਚੇਤਨ ਰੂਪ ਸਤਿਗੁਰਾਂ ਦੀ, ਉਹਨਾਂ ਦੇ ਪਾਪ ਗੁਰੂ ਸਾਹਿਬ ਮੇਟਤੇ, ਨਹੀਂ ਤਾਂ ਇੱਕ ਇੱਕ ਇੰਦਰੀਏ ਦੇ ਵੱਸ ਹੋ ਕੇ ਇਹ ਪੰਜੇ ਜਿਹੜੇ ਬਲੀ ਸੀ ਨਾਸ ਹੋ ਗਏ। ਇੱਕ ਪੁਰਖ ਦੇ ਅੰਦਰ ਪੰਜ ਦੋਖ ਸਾਧ ਜਾਵੇਂ ਤਾਂ ਕੀ ਕੇਤ ਕਾਸ। ਇਹਦੇ ਬਚਨ ਦੀ ਕੀ ਆਸ ਹੈ, ਕੀ ਭਰੋਸਾ ਹੋ ਸਕਦਾ ਹੈ?
ਗੁਰ ਸਤਿਗੁਰ ਪਾਪ ਨਿਵਾਰੇ।
ਸਤਿਗੁਰੂ ਪੂਜਨੀਕ ਚੇਤਨ ਸਰੂਪ ਇਹਨਾਂ ਪਾਪਾਂ ਨੂੰ ਮੇਟਣ ਵਾਲੇ ਹਨ।
ਸਾਸਤਰ ਵੇਦ ਸੋਧ ਸੋਧ ਦੇਖੇ।
ਛੇ ਸ਼ਾਸਤਰਾਂ ਨੂੰ ਖੋਜ ਕੇ ਵੇਖਿਆ ਹੈ ਅਤੇ ਚਹੁੰ ਵੇਦਾਂ ਨੂੰ ਸੋਧ ਢੂੰਡ ਢੂੰਡ ਕੇ ਖੋਜ ਕੇ ਵੇਖਿਆ ਹੈ।
ਮੁਨ ਨਾਰਦ ਬਚਨ ਪੁਕਾਰੇ।
ਨਾਰਦ ਮੁਨੀ ਵੀ ਇਸ ਪ੍ਰਕਾਰ ਪੰਚ ਰਾਤਰ ਪੁਰਾਣ ਦੇ ਵਿੱਚ ਬਚਨ ਪੁਕਾਰ ਕੇ ਕਹਿੰਦਾ ਹੈ।
RAM ਨਾਮ ਪੜੋ ਗਤ ਪਾਵੋ।
ਨਾਰਦ ਮੁਨੀ ਮਾਇਆ ਵੇਖਣ ਵਾਸਤੇ ਗਿਆ ਸੀ, ਕਹਿਣ ਲੱਗਾ ਜੀ ਮਾਇਆ ਮੈਂ ਵੇਖਣੀ ਹੈ। ਉਸ ਵੇਲੇ ਸਾਧ ਸੰਗਤ ਜੀ ਨਾਰਦ ਮੁਨੀ ਮਾਇਆ ਵੇਖਣ ਗਿਆ, ਭਗਵਾਨ ਬੈਠੇ ਦਾਤਣ ਕਰਦੇ ਨਦੀ ਦੇ ਕਿਨਾਰੇ, ਕਹਿੰਦਾ ਜੀ ਮੈਂ ਮਾਇਆ ਵੇਖਣੀ ਹੈ। ਕਹਿੰਦੇ ਚੰਗਾ ਇਸ਼ਨਾਨ ਕਰਿਆ। ਇਸ਼ਨਾਨ ਕਰਨ ਵਾਸਤੇ ਜਦੋਂ ਦਰਿਆ 'ਚ ਵੜਿਆ ਤੇ ਉਸ ਵੇਲੇ ਮੱਛ ਨੇ ਨਿਗਲ ਲਿਆ। ਜਦੋਂ ਮੱਛ ਨੇ ਨਿਗਲ ਲਿਆ ਉਸ ਵੇਲੇ ਸਾਧ ਸੰਗਤ ਜੀ ਦੂਏ ਪਾਸੇ ਮੱਛ ਨੇ ਉਗਲਸ਼ਤਾ ਲੜਕੀ ਦਾ ਰੂਪ ਆਪਣੇ ਆਪ ਨੂੰ ਨਾਰਦ ਮੁਨੀ ਨੇ ਸਮਝਿਆ। ਫਿਰ ਉੱਥੇ ਇਹਦੀ ਸ਼ਾਦੀ ਹੋਈ, 12 ਲੜਕੀਆਂ ਹੋਈਆਂ ਤੇ 60 ਪੁੱਤਰ ਹੋਏ। ਉਹ 60 ਪੁੱਤਰ ਹੋਏ, ਉਹਨਾਂ ਦੇ ਪੋਤੜੇ ਪਾਤੜੇ ਧੋਣ ਵਾਸਤੇ ਦਰਿਆ ਤੇ ਜਦੋਂ ਆਇਆ, ਉਸੇ ਤਰ੍ਹਾਂ ਇਸਤਰੀ ਦੇ ਜਾਮੇ ਵਿੱਚ ਫੇਰ ਮੱਛ ਨਿਗਲ ਲਿਆ। ਮੱਛ ਨੇ ਜਦੋਂ ਨਿਗਲ ਲਿਆ ਤੇ ਫੇਰ ਦੂਏ ਪਾਸੇ ਆਗ ਲੱਛਤਾ, ਉਧਰ ਭਗਵਾਨ ਇਹ ਦਾਤਨ ਕਰਦਾ ਮਾਇਆ ਵੇਖਣ ਗਿਆ ਨਾਰਦ ਮੁਨੀ। ਇਉਂ 60 ਪੁੱਤਰ ਤੇ 12 ਕੁੜੀਆਂ ਜਮਾਇਆ ਹੈ ਇੰਨੇ 'ਚ। ਇੱਧਰ ਬੈਠੇ ਭਗਵਾਨ ਦਾਤਨ ਕਰਦੇ ਹੈ। ਇਹ ਕਹਿੰਦਾ ਜੀ ਮੈਂ ਤਾਂ ਲੜਕੀ ਐ, ਮੇਰੇ ਨਿਆਣੇ ਰੁੜ ਗਏ ਦਰਿਆ ਦੇ ਵਿੱਚ ਪੋਤੜੇ ਧੋਂਦੇ ਧੋਂਦੇ ਤੇ ਮੱਛ ਨੇ ਮੈਨੂੰ ਨਿਗਲ ਲਿਆ। ਉਸ ਵੇਲੇ ਭਗਵਾਨ ਨੇ ਚਪੇੜ ਮਾਰੀ ਮਾਇਆ ਦਾ ਮੋਹ ਛਡਾਉਣ ਵਾਸਤੇ। ਨਾਰਦ ਮੁਨੀ ਫੇਰ ਵੀ ਕਹੇ ਜੀ ਮੈਂ ਤਾਂ ਇਸਤਰੀ ਐ। ਕਹਿੰਦੇ ਉਹ ਤੂੰ ਬ੍ਰਹਮਾ ਦਾ ਪੁੱਤਰ ਐ, ਤੂੰ ਇਸਤਰੀ ਕਿਵੇਂ ਐ? ਉਸ ਵੇਲੇ ਨਾਰਦ ਕਹਿੰਦਾ ਜੀ ਚੱਲ ਹੋਊ, ਭਾਵੇਂ ਮੈਂ ਇਸਤਰੀ ਦੇ ਰੂਪ 'ਚ ਬਣ ਕੇ ਨਿਆਣੇ ਜਣੇ ਐ, ਇਹਨਾਂ ਦੀ ਯਾਦਗਾਰ ਜ਼ਰੂਰ ਚਾਹੀਦੀ ਕੋਈ। ਫਿਰ ਭਗਵਾਨ ਨੇ ਕਿਹਾ ਚੰਗਾ, ਇਹ ਕੁੜੀਆਂ ਤੇਰੀਆਂ 12 ਰਾਸਾਂ ਹੋਈਆਂ ਅਤੇ ਜਿਹੜੇ ਤੇਰੇ 60 ਪੁੱਤਰ ਉਹ 60 ਸੰਬਤ ਤਿੰਨਾਂ ਦੇਵਤਿਆਂ ਦੀਆਂ 20-20 ਸਾਲ ਹੋਏ, ਇਹ 60 ਸੰਬਤ ਹੋ ਗਏ। ਇਸ ਪ੍ਰਕਾਰ ਨਾਰਦ ਮੁਨੀ ਮਾਇਆ ਵੇਖਣ ਗਿਆ ਭੁੱਲ ਗਿਆ ਸੀ। ਨਾਰਦ ਮੁਨੀ ਵੀ ਉਸ ਮਾਇਆ ਤੋਂ ਛੁੱਟਣ ਵਾਸਤੇ
ਮੁਨ ਨਾਰਦ ਬਚਨ ਪੁਕਾਰੇ।
ਇਹ ਨਾਰਦ ਮੁਨੀ ਪੰਚਰਾਤਰ ਗ੍ਰੰਥ ਵਿੱਚ ਇਸ ਤਰ੍ਹਾਂ ਬਚਨਾਂ ਨੂੰ ਪੁਕਾਰ ਕੇ ਕਹਿੰਦਾ ਹੈ
RAM ਨਾਮ ਪੜੋ ਗਤ ਪਾਵੋ।
ਕਿ ਭਾਈ ਮੈਂ ਵੀ ਮਾਇਆ ਦੇ ਮੋਹ 'ਚ ਭੁੱਲ ਗਿਆ ਸੀ, ਤੁਸੀਂ RAM ਦਾ ਨਾਮ ਜਪੋ ਤੇ ਇਸ ਪ੍ਰਕਾਰ ਮੁਕਤੀ ਪਾਓਗੇ, ਗਤੀ ਪਾਓਗੇ। ਮੈਂ ਵੀ ਇਸੇ ਕਰਕੇ ਛੁਟਕਾਰਾ ਪਾਇਆ ਹੈ।
ਸਤ ਸੰਗਤ ਗੁਰ ਨਿਸਤਾਰੇ।
ਇਹ ਗੁਰੂ ਸਾਹਿਬ ਦੀ ਸੰਗਤ 'ਚ ਮਿਲੋ, ਗੁਰੂ ਸਾਹਿਬ ਤਾਰ ਦੇਣਗੇ। ਇਹ ਨਾਰਦ ਮੁਨੀ ਪੰਚਰਾਤਰ ਗ੍ਰੰਥ 'ਚ 11 ਪ੍ਰਕਾਰ ਦੀ ਭਗਤੀ ਲਿਖੀ ਹੈ। ਉਹਦੇ 'ਚ ਪਰਾ ਬਾਣੀ, ਪ੍ਰੇਮਾ ਭਗਤੀ ਤੇ ਇਸੇ ਪ੍ਰਕਾਰ ਮਹੱਤ ਪੁਰਖਾਂ ਦੀ ਸੇਵਾ, ਇਹ 11 ਪ੍ਰਕਾਰ ਦੀ ਭਗਤੀ ਲਿਖਦਿਆਂ ਇਹ ਤੱਤ ਕੱਢਿਆ ਹੈ।
ਸਤ ਸੰਗਤ ਗੁਰ ਨਿਸਤਾਰੇ।
ਸਤਸੰਗ 'ਚ ਮਿਲ ਕੇ ਗੁਰੂ ਸਾਹਿਬ ਦੀ ਸ਼ਰਨ ਪਾਓ ਤੇ ਮਹਾਰਾਜ ਤਾਰ ਦੇਣਗੇ ਸੰਸਾਰ ਤੋਂ।
ਪ੍ਰੀਤਮ ਪ੍ਰੀਤ ਲੱਗੀ ਪ੍ਰਭ ਕੇਰੀ।
ਜੋ ਪ੍ਰੀਤਮ ਅਕਾਲ ਪੁਰਖ ਵਾਹਿਗੁਰੂ ਹੈ, ਪ੍ਰਭੂ ਸਮਰੱਥ ਹੈ, ਉਸ ਪ੍ਰਭੂ ਅਕਾਲ ਪੁਰਖ ਦੀ ਜਿਹਨੂੰ ਪ੍ਰੀਤੀ ਲੱਗੀ ਹੈ,
ਜਿਵ ਸੂਰਜ ਕਮਲ ਨਿਹਾਰੇ।
ਉਹ ਤਾਂ ਹਰ ਵਕਤ ਐਂ ਵੇਖ ਕੇ ਖਿੜੇ ਰਹਿੰਦੇ ਹੈ ਜਿਵੇਂ ਸੂਰਜ ਦੇ ਦਰਸ਼ਨ ਦੇਖ ਕੇ ਕਵਲ ਖਿੜ ਜਾਂਦੇ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਉਹਨਾਂ ਦੇ ਚਿੱਤ ਭਾਵੇਂ ਆਪਾਂ ਮਾਤ ਲੋਕ 'ਚ ਹੀ ਰਹਿੰਦੇ ਹਾਂ, ਸੂਰਜ ਰੂਪ ਗੁਰੂ ਮਹਾਰਾਜ ਸਾਹਿਬ ਜੋ ਚਿਦਾਕਾਸ਼ ਰੂਪੀ ਬ੍ਰਹਮ 'ਚ ਰਹਿਣ ਵਾਲੇ ਹੈ, ਉਹਨਾਂ ਨੂੰ ਵੇਖ ਕੇ ਉਹਨਾਂ ਦੇ ਚਿੱਤ ਖਿੜੇ ਰਹਿੰਦੇ ਹਨ, ਹਰ ਵਕਤ ਗਿਆਨ ਦੇ ਪ੍ਰਕਾਸ਼ ਦੇ ਸਹਿਤ ਰਹਿੰਦੇ ਹਨ।
ਮੇਰ ਸੁਮੇਰ ਮੋਰ ਬਹੁ ਨਾਚੈ।
ਹੋਰ ਸੁਣੋ ਪ੍ਰੇਮ ਦੀ ਗੱਲ, ਕਹਿੰਦੇ ਐ ਮੇਰ ਸਮੇਰ ਮੋਰ ਬਹੁ ਨਾਚੈ, ਮੇਰ ਉੱਪਰ ਸਮੇਰ ਪਰਬਤ ਦੇ ਉਤਕ੍ਰਿਸ਼ਟ ਸਾਰਿਆਂ ਪਰਬਤਾਂ ਤੋਂ ਸਮੇਰ ਪਰਬਤ ਵੱਡਾ ਸਮਝਿਆ, ਜਿਸ ਨੂੰ 86,000 ਯੋਜਨ ਜਿਹੜਾ ਹੈ ਇਸ ਦੇ ਤਾਈਂ ਸਮੇਰ ਪਰਬਤ ਨੂੰ ਉੱਚਾ ਮੰਨਿਆ ਹੈ। ਇਹ ਇਸ ਪ੍ਰਕਾਰ ਵਸਿਸ਼ਟ ਪੁਰਾਣ ਆਦਿਕਾਂ ਦੇ ਵਿੱਚ ਇਉਂ ਸਾਰਿਆਂ ਸਮੇਰਾਂ ਮੇਰਾਂ ਜਿਵੇਂ ਪਹਾੜਾਂ ਚੋਂ ਸਮੇਰ ਪਰਬਤ ਵੱਡਾ ਹੈ, ਇਸੇ ਪ੍ਰਕਾਰ ਉਤਕ੍ਰਿਸ਼ਟ ਜਿਹੜਾ ਸਮੇਰ ਪਰਬਤ ਹੈ।
ਮੇਰ ਸੁਮੇਰ ਮੋਰ ਬਹੁ ਨਾਚੈ।
ਉਹਦੇ ਤੇ ਵੱਡਾ ਉੱਚਾ ਪਰਬਤ ਵੇਖ ਕਰਕੇ ਉਹ ਤੇ ਮੋਰ ਪੈਲਾਂ ਪਾਉਂਦੇ ਬੜੇ ਨੱਚਦੇ ਹਨ।
ਜਬ ਉਨਵੈ ਘਨ ਘਨ ਹਾਰੇ।
ਜਿਸ ਵੇਲੇ ਉਨਵੇ ਉਛਲਦੇ ਆ ਸਾਧ ਸੰਗਤ ਜੀ, ਝੁਕਦੇ ਐ, ਘਨਹਾਰੇ ਬੱਦਲ ਘਨ ਘਣੇ ਸੰਘਣੇ ਸੰਘਣੇ ਬਣ ਕੇ ਬੱਦਲ ਜਦੋਂ ਝੁਕਦੇ ਐ, ਉਸ ਵੇਲੇ ਮੋਰ ਪੈਲਾਂ ਪਾਉਂਦੇ ਐ, ਬੜੇ ਨਿਰਤਕਾਰੀ ਕਰਦੇ ਐ। ਇਸੇ ਪ੍ਰਕਾਰ
ਮੇਰ ਸੁਮੇਰ ਮੋਰ ਬਹੁ ਨਾਚੈ।
ਸਮੇਰ ਪਰਬਤ ਦੀ ਨਿਆਈ ਕੌਣ ਆ? ਪ੍ਰੇਮ। ਪ੍ਰੇਮ ਰੂਪੀ ਸਮੇਰ ਪਰਬਤ ਦੇ ਉੱਤੇ ਬੈਠ ਕਰਕੇ ਮੇਰ ਸਿਰੋਮਣੀ ਜੋ ਪ੍ਰੇਮ ਹੈ ਪਰਮੇਸ਼ਰ ਦਾ, ਮੋਰ ਜਿਹੜੇ ਸੰਤਾਂ ਦੇ ਮਨ ਹੈ ਉਹ ਬਹੁਤ ਸਾਰਾ ਬ੍ਰਹਮ ਦਾ ਨਿਰਣਾ ਕਰਦੇ ਹਨ ਮਿਲ ਕੇ।
ਜਬ ਉਨਵੈ ਘਨ ਘਨ ਹਾਰੇ।
ਜਦੋਂ ਘਨਹਾਰੇ ਬੱਦਲ ਦੀ ਨਿਆਈ ਸਤਿਗੁਰੂ ਜੀ ਉਨਵੈ ਕਿਰਪਾਲੂ ਹੋ ਕੇ ਘਣ ਸੰਘਣੇ ਬਹੁਤੀ ਕਿਰਪਾਲਤਾ ਕਰਦੇ ਹੈ, ਉਸ ਵੇਲੇ ਨਿਰਣਾ ਕਰਦੇ ਬ੍ਰਹਮ ਦਾ ਜਿਹੜੇ ਮੋਰਾਂ ਦੀ ਨਿਆਈ ਗੁਰਮੁਖਾਂ ਦੇ ਮਨ ਹਨ।
ਸਾਕਤ ਕਉ ਅੰਮ੍ਰਿਤ ਬਹੁ ਸਿੰਚਹੁ।
ਦੇਖੋ ਭਾਈ, ਸਾਗਤ ਪੁਰਖ ਨਹੀਂ ਸੁਧਰਦੇ। ਸਾਗਤ ਪੁਰਖਾਂ ਨੂੰ ਭਾਵੇਂ ਅੰਮ੍ਰਿਤ ਜਿਵੇਂ ਤੂੰਬੇ ਦੀ ਬੇਲ ਨੂੰ ਭਾਵੇਂ ਦੇਵਤਿਆਂ ਦਾ ਅੰਮ੍ਰਿਤ ਲਿਆ ਕੇ ਸਿੰਜ ਕੇ ਪਾ ਦਈਏ,
ਸਭ ਡਾਲ ਫੂਲ ਬਿਸ ਕਾਰੇ।
ਫੇਰ ਵੀ ਸਾਰੇ ਡਾਲ ਤੇ ਫੁੱਲ ਸਾਰੇ ਉਹਦੇ ਵਿੱਚ ਸਾਧ ਸੰਗਤ ਜੀ ਬਿਉ ਹੀ ਹੁੰਦੀ ਹੈ ਕਰੀ ਹੋਈ, ਬਿਉ ਹੀ ਕਾਲਖ ਵਾਲੀ ਸਾੜਨ ਵਾਲੀ ਨਿਕਲਦੀ ਹੈ। ਇਸੇ ਪ੍ਰਕਾਰ
ਸਾਕਤ ਕਉ ਅੰਮ੍ਰਿਤ ਬਹੁ ਸਿੰਚਹੁ।
ਸਾਗਤ ਪੁਰਖ ਨੂੰ ਅੰਮ੍ਰਿਤ ਗਿਆਨ ਵਾਲੇ ਬਚਨ ਬਹੁਤ ਸਾਰੇ ਸਿੰਜਣਾ ਕਰੋ, ਉਪਦੇਸ਼ ਦਿਓ ਬ੍ਰਹਮ ਗਿਆਨ ਦਾ।
ਸਭ ਡਾਲ ਫੂਲ ਬਿਸ ਕਾਰੇ।
ਉਹਨਾਂ ਦੇ ਸਾਧ ਸੰਗਤ ਜੀ ਡਾਲ ਕੌਣ ਹੈ? ਡਾਲੀਆਂ ਦੀ ਨਿਆਈ ਇੰਦਰੇ ਤੇ ਫੁੱਲਾਂ ਦੀ ਨਿਆਈ ਜਿਹੜੇ ਸਾਰੇ ਸਾਕਤ ਕੋ
ਸਾਕਤ ਕਉ ਅੰਮ੍ਰਿਤ ਬਹੁ ਸਿੰਚਹੁ।
ਸਾਗਤ ਪੁਰਖ ਨੂੰ ਅੰਮ੍ਰਿਤ ਗਿਆਨ ਦੇ ਬਚਨ ਬਹੁਤ ਸਾਰੇ ਸਿੰਜਣਾ ਕਰੋ, ਅੰਮ੍ਰਿਤ ਨਾਮ ਵਾਲਾ ਉਪਦੇਸ਼ ਬਹੁਤ ਸਾਰਾ ਸਿੰਜਣਾ ਕਰੋ ਦੇ।
ਸਭ ਡਾਲ ਫੂਲ ਬਿਸ ਕਾਰੇ।
ਉਹਨਾਂ ਦੇ ਡਾਲੇ ਪੁੱਤਰ ਅਤੇ ਫੁੱਲਾਂ ਦੀ ਨਿਆਈ ਉਹਨਾਂ ਦੇ ਕਰਮ ਧਰਮ ਜਿਹੜੇ ਹਨ ਸਾਰੇ ਕਾਲਸ ਦੇ ਭਰੇ ਹੋਏ ਆ, ਪਾਪਾਂ ਦੀ ਦੇ, ਉਹ ਸੁੱਧ ਨਹੀਂ ਹੁੰਦੇ। ਉਹਨਾਂ ਦੇ ਕੁਸੰਗੀਆਂ ਦੇ ਕੋਈ ਭਾਗਾਂ ਵਾਲਾ ਪੁੱਤਰ ਭਾਵੇਂ ਚੰਗਾ ਹੋਵੇ, ਨਹੀਂ ਤਾਂ ਉਸੇ ਪਾਸੇ ਹੀ ਰੁੜੇ ਰਹਿੰਦੇ ਹਨ। ਇਉਂ ਡਾਲੀਆਂ ਉਹਨਾਂ ਦੀਆਂ ਜਿਹੜੇ ਪੁੱਤਰ ਧੀਆਂ ਆਦਿਕ ਹਨਗੇ, ਉਹ ਵੀ ਵਿਸ਼ਿਆਂ ਦੇ ਵਿੱਚ ਕਾਲੇ ਹੋਏ ਰਹਿੰਦੇ ਹਨ।
ਜਿਉ ਜਿਉ ਨਿਵਹਿ ਸਾਕਤ,
ਧਰਮ ਵੀ ਉਹਨਾਂ ਦਾ ਜਿਹੜਾ ਹੈ ਉਹ ਕਿਸੇ ਨਾ ਕਿਸੇ ਬੱਝੇ ਹੋਏ ਬੱਧੇ ਕਰਨ ਸਲਾਮ ਖਸਮ ਨਾ ਭਾਣਿਆ, ਕਿਸੇ ਮੁਕੱਦਮੇ 'ਚ ਫਸ ਜਾਣ ਤੇ ਕੋਠੀ ਬੰਦ ਹੋ ਜਾਣ, ਉਦੋਂ ਉਹ ਧਰਮ ਪੁੰਨ ਕਰਨਾ ਚਾਹੁੰਦੇ ਹੋ, ਕਿਉਂ ਕਾਲਸ ਵਾਲੇ ਹੀ ਹੈ।
ਜਿਉ ਜਿਉ ਨਿਵਹਿ ਸਾਕਤ ਨਰ ਸੇਤੀ।
ਉਹਨਾਂ ਸਾਗਤਾਂ ਪੁਰਖਾਂ ਦੇ ਨਾਲ ਨਿਰਲੇਪ ਰਹਿਣਾ ਚਾਹੀਦਾ। ਜਿਵੇਂ ਭਾਈ ਗੁਰਦਾਸ ਸਾਹਿਬ ਨੇ ਕਿਹਾ, ਕੱਟਣ ਚੱਟਣ ਕੁੱਤਿਆਂ, ਜੇ ਤਾਂ ਕੁੱਤੇ ਨਾਲ ਪ੍ਰੇਮ ਕਰੀਏ ਚੱਟਣ ਲੱਗ ਜਾਂਦਾ, ਤੇ ਜੇ ਵੈਰ ਕਰੀਏ ਤਾਂ ਕੱਟਣ ਲੱਗ ਜਾਂਦਾ। ਇਸ ਕਰਕੇ ਸਮਤਾ ਦੇ ਨਾਲ ਰਹਿਣਾ ਚਾਹੀਦਾ। ਇਸੇ ਪ੍ਰਕਾਰ ਉਹਨਾਂ ਦਾ ਸੁਭਾਅ ਹੈ।
ਜਿਉ ਜਿਉ ਨਿਵਹਿ ਸਾਕਤ ਨਰ ਸੇਤੀ।
ਜਿਵੇਂ ਜਿਵੇਂ ਸਾਗਤਾਂ ਪੁਰਖਾਂ ਦੇ ਅੱਗੇ ਨਿਮਰਤਾ ਕਰੀਏ, ਬਾਹਲੇ ਝੁਕਦੇ ਰਹੀਏ, ਆਪਦੀ ਗਰੀਬੀ ਵਿਖਾਈਏ,
ਛੇੜ ਛੇੜ ਕੱਢੈ ਬਿਖ ਖਾਰੇ।
ਉਹ ਫੇਰ ਵੀ ਤਰਕਾਂ ਮਾਰ ਮਾਰ ਕੇ, ਛੇੜ ਛੇੜ ਕੇ ਨਾ ਕੋਈ ਨਾ ਕੋਈ ਕੁਵਚਨ ਬੋਲ ਬੋਲ ਕੇ ਉਹ ਬਿਖ ਖਾਰਾ ਜ਼ਹਿਰ ਖਾਰੀ ਦੁਖਦਾਇਕ ਜਿਹੜੀ ਹੈ ਬਹੁਤ ਤਿੱਖੀ ਜ਼ਹਿਰ ਕੱਢਦੇ ਆ, ਗੁੱਸਾ ਇਹੋ ਜਿਹਾ ਪੈਦਾ ਕਰਦੇ ਆ ਜਿਸ ਕਰਕੇ ਉਹਦਾ ਚਿੱਤ ਵੀ ਟੁੱਟ ਜਾਵੇ, ਢਹਿ ਜਾਵੇ। ਇਸ ਕਰਕੇ ਐਸੇ ਸਾਖਤ ਨਾਲ ਮਹਾਰਾਜ ਸਾਹਿਬ ਕਹਿੰਦੇ ਰਾਜਨੀਤੀ ਦੱਸਦੇ ਗੁਰੂ ਰਾਮਦਾਸ ਜੀ। ਸਾਕ ਸਾਕ ਸਿਉ
ਸਾਕਤ ਸਿਉ ਮਨ ਜਿਉ ਜਿਉ ਨਿਵਹਿ, ਜਿਉ ਜਿਉ ਨਿਵਹਿ ਸਾਕਤ ਨਰ ਸੇਤੀ।
ਜਿਵੇਂ ਜਿਵੇਂ ਸਾਖਤ ਪੁਰਖ ਦੇ ਨਾਲ ਨਿਵੋਗੇ, ਝੁਕੋਗੇ, ਮੱਥਾ ਟੇਕੋਗੇ, ਬੰਦਨਾ ਕਰੋਗੇ, ਗਰੀਬੀ ਕਰੋਗੇ,
ਛੇੜ ਛੇੜ ਕੱਢੈ ਬਿਖ ਖਾਰੇ।
ਉਹਨਾਂ ਨੂੰ ਤਾਂ ਛੇੜ ਛੇੜ ਕੇ ਬਾਹਲੀ ਕੋਈ ਨਾ ਕੋਈ ਤਰਕ ਛੇੜ ਕੇ, ਕੋਈ ਨਾ ਕੋਈ ਕੁਵਚਨ ਕਹਿ ਕੇ ਖਾਰੀ ਦੁਖਦਾਇਕ ਤਿੱਖੀ ਜਿਹੜੀ ਬੇਓ ਹੈ, ਖਾਰਾ ਕਰਨ ਵਾਲੀ, ਮਨ ਨੂੰ ਬੇਰਸਾ ਕਰਨ ਵਾਲੀ ਕੱਢਣਗੇ।
ਸੰਤਨ ਸੰਤ ਸਾਧ ਮਿਲ ਰਹੀਐ,
ਇਸ ਕਰਕੇ ਸੰਤ ਜੋ ਸਵਾਸ ਗ੍ਰਾਸ ਜਪਣ ਵਾਲੇ ਹੈ ਅਤੇ ਸੰਤਾਂ ਚੋਂ ਸੰਤ ਸ਼ਾਂਤ ਵਾਲੇ ਜਿਹੜੇ ਸੰਤ ਭਗਤ ਹੈ, ਸਵਾਸ ਗ੍ਰਾਸ ਜਪਣ ਵਾਲੇ ਤੇ ਜਿਹੜੇ ਸੰਤ ਗੁਰਾਂ ਦੇ ਸੰਤ ਸੇਵਕ ਹਨ, ਸਾਧ ਜਿਹੜੇ ਮਨ ਨੂੰ ਸਾਧਣ ਵਾਲੇ ਹਨ, ਮਨ ਬਾਣੀ ਸਰੀਰ ਕਰਕੇ ਸ਼ਾਂਤ ਚਿੱਤ ਵਾਲੇ ਹਨ, ਉਹਨਾਂ ਨਾਲ ਮਿਲ ਕੇ ਰਹਿਣਾ ਚਾਹੀਦਾ ਉਹਨਾਂ ਦੀ ਸੰਗਤ 'ਚ,
ਗੁਣ ਬੋਲਹਿ ਪਰ ਉਪਕਾਰੇ।
ਜਿਨ੍ਹਾਂ ਦੇ ਨਾਲ ਮਿਲ ਕੇ ਪਰਉਪਕਾਰ ਵਾਲੇ ਗੁਣ ਬੋਲੇ ਜਾਣ। ਜੋ ਬਚਨ ਬੋਲਦੇ ਗੁਣ ਕਰਨ ਵਾਲੇ ਬੋਲਦੇ ਹੈ, ਪਰਉਪਕਾਰ ਕਰਦੇ ਹਨ, ਉਹਨਾਂ ਦੀ ਸੰਗਤ 'ਚ ਮਿਲਣਾ ਚਾਹੀਦਾ ਮਨ ਬਾਣੀ ਸਰੀਰ ਕਰਕੇ।
ਸੰਤੈ ਸੰਤ ਮਿਲੈ ਮਨ ਬਿਗਸੈ।
ਦੇਖੋ ਪਿਆਰਿਓ, ਜੇ ਕੋਈ ਸੰਤ ਮਹਾਤਮਾ ਕਿਸੇ ਸੰਤ ਨੂੰ ਮਿਲੇ ਤਾਂ ਦੋਹਾਂ ਸੰਤਾਂ ਦਾ ਮਨ ਖਿੜ ਜਾਂਦਾ ਹੈ, ਪ੍ਰਸੰਨ ਹੁੰਦੇ ਹੈ। ਸ਼ਾਂਤ ਚਿੱਤ ਵਾਲਿਆਂ ਦਾ ਮਨ। ਸੰਤ ਮਤਾਬ ਸਿੰਘ ਜੀ ਸਨ ਇੱਕ ਬਜ਼ੁਰਗ, ਇੱਕ ਰਾਜਾ ਸੀ ਮਾਰਵਾੜੀਆ, ਉਹ ਕਹਿੰਦਾ ਜੀ ਮੈਂ 1 ਲੱਖ ਰੁਪਇਆ ਭੇਟਾ ਕਰਨਾ ਹੈ, ਪਰ ਉਹ ਸੰਤ ਦੀ ਭੇਟਾ ਕਰਨਾ ਹੈ ਜਿਹਦੇ ਨਾਲ ਬੋਲੇ ਚਾਲੇ ਤੋਂ ਬਿਨਾਂ ਦਰਸ਼ਨ ਕਰਨ ਨਾਲ ਹੀ ਮਨ ਠੰਡਾ ਹੋ ਜੇ। ਸੰਤਾਂ ਨੇ ਦੱਸਿਆ ਵੀ ਇੱਕ ਬਾਬਾ ਮਤਾਬ ਸਿੰਘ ਜੀ ਹੈ, ਭਜਨਾਨੰਦੀ ਹੈ, ਚਲੋ ਉਹਨਾਂ ਦਰਸ਼ਨ ਕਰੋ। ਨਿਰਮਲ ਅਖਾੜਾ ਜਿੱਥੋਂ ਵੱਜਾ ਹੈ, ਇਹ ਸਾਧ ਸੰਗਤ ਜੀ 1935 ਦੇ ਵਿੱਚ ਨਿਰਮਲ ਅਖਾੜਾ ਵੱਜਾ ਹੈ। 30 ਦੇ ਵਿੱਚ ਸੰਤ ਮਤਾਬ ਸਿੰਘ ਜੀ ਦੇ ਉਸ ਰਾਜੇ ਨੂੰ ਮਾਰਵਾੜੀਏ ਨੇ ਦਰਸ਼ਨ ਕੀਤੇ ਸਨ, ਇਹ ਬਿਕਰਮੀ ਸੰਮਤ ਵਿੱਚ। ਉਸ ਵਕਤ ਸਾਧ ਸੰਗਤ ਜੀ ਜਦੋਂ ਬਾਬੇ ਮਤਾਬ ਸਿੰਘ ਜੀ ਬੈਠੇ ਸਨ ਭਜਨਾਨੰਦੀ, ਇਹ ਰਾਜਾ ਕੋਲੇ ਆਇਆ, ਇਹਦਾ ਚਿੱਤ ਠੰਡਾ ਹੋ ਗਿਆ, ਫੁਰਨੇ ਸਾਰੇ ਮਿਟ ਗਏ। ਆਪ ਜਿਹੜਾ ਜਾਪ ਕਰਦੇ ਸੀ ਵਾਹਿਗੁਰੂ ਦਾ, ਇਹਦੇ ਰਾਜੇ ਦੇ ਅੰਦਰ ਪ੍ਰਵਾਹ ਚੱਲ ਪਿਆ ਆਪੇ। ਜੋ ਚੱਲ ਪਿਆ ਕਹਿੰਦੇ ਹਾਂ ਠੀਕ ਹੈ। ਲੱਖ ਰੁਪਇਆ ਭੇਟਾ ਕੀਤਾ, ਸੰਤਾਂ ਨੇ ਲਿਆ ਨਾ। ਜੋ ਨਾ ਲਿਆ ਉਹ ਕਹਿੰਦਾ ਮੈਂ ਤਾਂ ਚੱਕਣਾ ਨਹੀਂ, ਕਹਿੰਦੇ ਅਸੀਂ ਵੀ ਨਹੀਂ ਲੈਣਾ। ਫਿਰ ਨਿਰਮਲਿਆਂ ਸੰਤਾਂ ਨੇ ਉਸ ਵੇਲੇ ਕਿਹਾ ਵੀ ਇਹ ਨਿਰਮਲ ਅਖਾੜਾ ਜਿਹੜਾ ਬਣਾਉਣ ਵਾਸਤੇ ਯਤਨ ਕਰੋ। ਹੋਰ ਰਾਜਿਆਂ ਨੇ, ਪਟਿਆਲੇ ਵਾਲੇ ਨੇ, ਨਾਭੇ ਵਾਲੇ ਨੇ, ਦੋ ਦੋ ਪਿੰਡ ਤਿੰਨ ਤਿੰਨ ਪਿੰਡ ਫਰੀਦਕੋਟੀਏ ਨੇ ਸਾਰਿਆਂ ਨੂੰ ਦਿੱਤੇ, ਹੋਰ ਮਾਰਵਾੜੀਆਂ ਨੂੰ ਵੀ ਦਿੱਤੇ। ਉਦੋਂ ਇਹ ਨਿਰਮਲ ਅਖਾੜਾ ਬੱਝਾ ਸੀ ਇਸ ਪ੍ਰਕਾਰ ਸਾਧਾਂ ਦਾ, ਜਿਨ੍ਹਾਂ 'ਚ ਨਿਯਮ ਸੀ ਵੀ ਪੰਜ ਕਕਾਰ ਦੀ ਰਹਿਤ ਰੱਖਣ ਵਾਲਾ ਭੰਡਾਰੀ ਤੇ ਕੁਠਾਰੀ ਤੇ ਮਹੰਤ ਹੋਵੇ। ਇਹ ਦੇਸ਼ ਸੰਜ ਵਿਚਰਨੇ ਕਰਕੇ ਇਹਨਾਂ ਨੇ ਵਿਗੜ ਕੇ ਆਪਦੇ ਕਖਾਏ ਬਸਤਰ ਕਰ ਲਏ ਤੇ ਕਹਾਈਆਂ ਪਾ ਲਈਆਂ। ਉਸ ਵਿੱਚ ਇਸ ਤਰ੍ਹਾਂ ਨਿਯਮ ਸੀ ਰੱਖਣ ਦਾ। ਹਾਂਜੀ,
ਸੰਤੈ ਸੰਤ ਮਿਲੈ ਮਨ ਬਿਗਸੈ,
ਇਉਂ ਜਿਹੜੇ ਸ਼ਾਂਤ ਚਿੱਤ ਵਾਲੇ ਸੰਤ ਮਹਾਤਮਾ ਹੈ, ਉਹਨਾਂ ਨਾਲ ਸੰਤ ਪ੍ਰੇਮੀ ਜੋ ਕੋਈ ਮਿਲਦਾ ਹੈ, ਉਹਨਾਂ ਦਾ ਮਨ ਖਿੜ ਜਾਂਦਾ ਹੈ।
ਜਿਉ ਜਲ ਮਿਲ ਕਮਲ ਸਵਾਰੇ।
ਜਿਸ ਪ੍ਰਕਾਰ ਜਲ ਦੇ ਨਾਲ ਮਿਲ ਕੇ ਕਬਲ ਜਿਹੜਾ ਹੈ ਉਹ ਖੜਾਉਂਦਾ ਹੈ, ਸਵਾਰਦਾ ਹੈ ਚਿੱਤ ਨੂੰ, ਜਿਹੜਾ ਇਸੇ ਪ੍ਰਕਾਰ ਜਲ ਦੀ ਨਿਆਈ ਸੰਤਾਂ ਦੇ ਪ੍ਰੇਮ ਨਾਲ ਮਿਲ ਕੇ ਹਿਰਦੇ ਰੂਪੀ ਕਬਲ ਨੂੰ ਸਵਾਰਨਾ ਕਰੇ, ਨਿਰਲੇਪ ਰੱਖੇ ਪਦਾਰਥਾਂ ਤੋਂ।
ਲੋਭ ਲਹਿਰ ਸਭ ਸੁਆਨ ਹਲਕ ਹੈ,
ਜਿਹੜੀ ਲਾਲਚ ਦੀ ਲਹਿਰ ਹੈ ਸਾਧ ਸੰਗਤ ਜੀ, ਕੁੱਤੇ ਹਲਕੇ ਹੋਏ ਸਾਰੇ ਤੁਰੇ ਫਿਰਦੇ ਹਨ, ਲੋਭ ਦੇ ਮਾਰੇ ਹੋਏ ਜਿੰਨੇ, ਜਿਵੇਂ ਹਲਕੇ ਹੋਏ ਕੁੱਤੇ ਹੁੰਦੇ, ਚਾਹੇ ਆਪਣਾ ਹੋਵੇ ਚਾਹੇ ਬੇਗਾਨਾ ਹੋਵੇ, ਹਲਕਾ ਕੁੱਤਾ ਕਿਸੇ ਦਾ ਪਰਵਾਹ ਨਹੀਂ ਕਰਦਾ, ਸਭ ਨੂੰ ਡੰਗ ਜਾਂਦਾ ਹੈ। ਇਵੇਂ ਲੋਭ ਦੀ ਲਹਿਰ ਹੈ ਜਿਹੜੀ ਸਾਰਿਆਂ ਵਿੱਚ, ਚਾਹੇ ਕਿਸੇ ਮਜ਼ਹਬ ਦਾ ਆਦਮੀ ਹੈ, ਇਹ ਕੁੱਤੇ ਦੇ ਹਲਕ ਦੀ ਨਿਆਈ ਹੈ।
ਹਲਕਿਓ ਸਭੈ ਬਿਗਾਰੇ,
ਜਿਹੜਾ ਹਲਕਿਆ ਕੁੱਤਾ ਹੁੰਦਾ ਸਾਰਿਆਂ ਨੂੰ ਵਿਗਾੜ ਦਿੰਦਾ ਹੈ, ਆਪਣਾ ਪਰਾਇਆ ਨਹੀਂ ਸਮਝਦਾ। ਇਉਂ ਲੋਭ ਦੀ ਲਹਿਰ ਦੀ ਜਿਨ੍ਹਾਂ ਨੂੰ ਹਲਕ ਚੜੀ ਹੋਈ ਹੈ, ਉਹ ਸਾਰਿਆਂ ਕਰਮਾਂ ਧਰਮ ਨੂੰ ਨਾ ਗੁਰੂ ਕੀ ਗੋਲਕ ਛੱਡਣੀ, ਨਾ ਕੋਈ ਸੁਸਾਇਟੀ ਚੰਗੀ ਵੇਖਣੀ, ਨਾ ਮਹਾਰਾਜ ਦਰਬਾਰ ਸਾਹਿਬ ਦੀ ਪਰਵਾਹ ਕਰਨੀ, ਹਲਕੇ ਸਾਰਿਆਂ ਨੂੰ ਡੰਗੀ ਜਾਂਦੇ, ਵਿਗਾੜੀ ਜਾਂਦੇ ਹਨ। ਐਸੇ ਪੁਰਖ ਹੁੰਦੇ ਹਨ ਲਾਲਚੀ।
ਹਲਕਿਓ ਸਭੈ ਬਿਗਾਰੇ।
ਹਲਕਿਆ ਸਾਰਿਆਂ ਨੂੰ ਲੋਭ ਦੀ ਲਹਿਰ ਦੇ ਨਾਲ ਹਲਕਿਆ ਸਭ ਨੂੰ ਵਿਗਾੜ ਦਿੰਦਾ ਹੈ। ਹਲਕੇ ਕੁੱਤੇ ਦੀ ਪੂਛ ਸਿੱਧੀ ਹੁੰਦੀ ਹੈ, ਇਸ ਪ੍ਰਕਾਰ ਹੱਥ ਸਿੱਧਾ ਰਹਿੰਦਾ ਹਲਕੇ ਆਦਮੀ ਲੋਭੀ ਦਾ, ਅਤੇ ਮੂੰਹ ਚੋਂ ਝੱਗ ਜੇ ਕੋਈ ਦੇਵੇ ਉਹਦੀ ਉਸਤਤ ਕਰਨੀ, ਨਾ ਦੇਵੇ ਨਿੰਦਿਆ ਕਰਨੀ, ਤੇ ਹਰੇਕ ਨੂੰ ਹੀ ਆਪਣਾ ਪਰਾਇਆ ਨਾ ਪਛਾਣੀ, ਖਸਮੋਂ ਧੱਕੇ ਖਾਏ ਵਾਲੀ ਗੱਲ ਹੈ। ਇਸ ਪ੍ਰਕਾਰ ਸਾਰਿਆਂ ਨੂੰ ਵਿਗਾੜਦਾ ਹੈ, ਨਾ ਮਾਂ ਦੀ ਪਰਵਾਹ ਨਾ ਪਿਓ ਦੀ, ਸਭ ਨੂੰ ਖੋਹ ਖਿੰਝ ਲੈਣਾ।
ਮੇਰੇ ਠਾਕੁਰ ਕੈ ਦੀਵਾਨ ਖਬਰ ਹੋਈ,
ਮੇਰੇ ਠਾਕੁਰ ਅਕਾਲ ਪੁਰਖ ਵਾਹਿਗੁਰੂ ਦੇ ਦੀਵਾਨ ਸਭਾ ਵਿੱਚ ਇਹ ਖਬਰ ਹੋਈ ਜਦੋਂ ਸਤਿਗੁਰੂ ਸਾਹਿਬ ਜੀ ਨੇ ਗਿਆਨ ਰੂਪੀ ਖੰਡਾ ਲੈ ਕੇ ਇਹੋ ਜਿਹੇ ਲੋਭੀ ਆਦਮੀਆਂ ਦਾ ਚਿੱਤ ਮਾਰ ਦਿੱਤਾ, ਮੇਟ ਦਿੱਤੇ ਲੋਭ, ਸ਼ਾਂਤੀ ਬਖਸ਼ ਦਿੱਤੀ।
ਗੁਰ ਗਿਆਨ ਖੜਗ ਲੈ ਮਾਰੇ।
ਇਸ ਪ੍ਰਕਾਰ ਲੋਭ ਨੂੰ ਕੱਟ ਦਿੱਤਾ, ਮਾਰ ਦਿੱਤਾ।
ਰਾਖ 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 ਪ੍ਰਭ ਮੇਰੇ,
ਵਾਹਿਗੁਰੂ ਅੱਗੇ ਅਰਦਾਸ ਕਰੋ। ਮਹਾਰਾਜ ਕਹਿੰਦੇ ਰੱਖਿਆ ਕਰ ਹੇ ਮੇਰੇ ਵਾਹਿਗੁਰੂ, ਆਪ ਰੱਖਿਆ ਕਰ, ਰੱਖਿਆ ਕਰ, ਤਿੰਨ ਵਾਰੀ ਨਿਯਮ ਨਾਲ ਕਿਹਾ ਹੈ। ਰਾਖ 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 ਪ੍ਰਭੂ ਮੇਰੇ ਹੇ ਵਾਹਿਗੁਰੂ, ਜਿਵੇਂ ਗਰਭ 'ਚ ਸਾਡੀ ਰੱਖਿਆ ਕੀਤੀ ਹੈ, ਇਵੇਂ ਸੱਚੇ ਪਾਤਸ਼ਾਹ ਇੱਥੇ ਕਾਮ ਕ੍ਰੋਧ ਤੋਂ ਸਾਡੀ ਰੱਖਿਆ ਕਰ।
ਇਸੇ ਪ੍ਰਕਾਰ ਪਰਲੋਕ 'ਚ ਵੀ ਜਮਾਂ ਤੋਂ ਸਾਡੀ ਰੱਖਿਆ ਕਰੀ ਸੱਚੇ ਪਾਤਸ਼ਾਹ। ਰਾਖ ਪੰਜਾਂ ਤੱਤਾਂ ਦਾ ਜਿਹੜਾ ਸਰੀਰ ਹੈ, ਇਹਦੇ 'ਚ ਰਾਖੇ ਉਡਾਉਣ ਵਾਲੇ ਜਿਹੜੇ ਕਾਮ ਕ੍ਰੋਧ ਹੈ, ਇਹਨਾਂ ਤੋਂ ਰੱਖਿਆ ਕਰ ਲੈ ਹੇ ਮੇਰੇ ਪ੍ਰਭੂ ਜੀ।
ਮੈਂ ਰਾਖੋ ਕਿਰਪਾ ਧਾਰੇ।
ਜਿਵੇਂ ਮਹਾਰਾਜ ਪਿਛਲੇ ਭਗਤ ਸਤਯੁਗ ਵਿੱਚ, ਤ੍ਰੇਤੇ 'ਚ, ਦੁਆਪਰ 'ਚ ਰੱਖੇ ਹੈ, ਐਵੇਂ ਹੁਣ ਕਲਯੁਗ ਦੇ ਸਮੇਂ 'ਚ ਵੀ ਮੇਰੇ ਤਾਈਂ ਰੱਖੋ ਕਿਰਪਾ ਦ੍ਰਿਸ਼ਟੀ ਧਾਰ ਕੇ ਆਪ।
ਨਾਨਕ ਮੈਂ ਧਰ ਅਵਰ ਨਾ ਕਾਈ।
ਸਤਿਗੁਰੂ ਰਾਮਦਾਸ ਸਾਹਿਬ ਜੀ ਕਹਿੰਦੇ ਨੇ, ਹੇ ਵਾਹਿਗੁਰੂ, ਮੇਰੇ ਤਾਈਂ ਧਰ ਟੇਕ ਓਟ ਅਵਰ ਹੋਰ ਕਿਸੇ ਦੀ ਕਾਈ ਕੋਈ ਵੀ ਨਹੀਂ ਹੈ।
ਮੈਂ ਸਤਿਗੁਰ ਗੁਰ ਨਿਸਤਾਰੇ।
ਸਾਨੂੰ ਤਾਂ ਸਤਿਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਸਾਹਿਬ ਜੀ, ਗੁਰੂ ਅਮਰਦਾਸ ਸਾਹਿਬ ਜੀ ਤਾਰਨ ਵਾਲੇ ਹੈ। ਸਾਨੂੰ ਤਾਂ ਸਤਿਗੁਰੂ ਨਾਨਕ ਦੇਵ ਜੀ ਗੁਰੂ ਚੇਤਨ ਸਰੂਪ ਜਿਹੜੇ ਹੈ, ਉਹ ਸੰਸਾਰ ਤੋਂ ਤਾਰਨ ਵਾਲੇ ਹਨ। ਇੱਥੇ ਸਾਧ ਸੰਗਤ ਜੀ ਨਟ ਨਰਾਇਣ ਪੂਰਾ ਹੋਇਆ ਹੈ, 6 ਅਸ਼ਟਪਦੀਆਂ ਪੂਰੀਆਂ ਹੋ ਗਈਆਂ, ਛੱਕਾ। ਇਹ 6 ਅਸ਼ਟਪਦੀਆਂ ਦਾ ਛੱਕਾ, ਛੱਕੇ ਮਹਾਰਾਜ ਸਾਹਿਬ ਜੀ ਜਿਹੜੇ ਹਨ, ਇਹ 6 ਅਸ਼ਟਪਦੀਆਂ ਦਾ ਨਾਮ ਛੱਕਾ ਹੈ। 6 ਅਸ਼ਟਪਦੀਆਂ ਇੱਕੇ ਰੂਪ ਵਿੱਚ, ਇੱਕੇ ਆਕਾਰ ਚ ਮਹਾਰਾਜ ਨੂੰ ਉਚਾਰਨ ਕੀਤੀਆਂ ਹਨਗੀਆਂ। 5 ਪਦੇ ਹੈ, 2 ਪਦੇ ਹੈ, 7 ਪਦੇ ਵੀ ਨਹੀਂ ਹੈ, ਤੇ ਜਾਂ ਅਸ਼ਟਪਦੀਆਂ ਜਾਂ ਛੱਕਾ ਹੈ। ਇਸ ਪ੍ਰਕਾਰ ਇਹ ਬਾਣੀ ਸੰਪੂਰਨ ਕੀਤੀ ਹੈ। ਸਾਧ ਸੰਗਤ ਜੀ, ਕੱਲ੍ਹ ਨੂੰ ਇਸ ਵੇਲੇ ਦਾ ਦੀਵਾਨ ਨਹੀਂ ਸੰਗਤ ਦਾ ਇੱਥੇ ਲੱਗ ਸਕਣਾ। ਬੜੀ ਗੁਰੂ ਸਾਹਿਬ ਦੀ ਕਿਰਪਾ ਦੁਆਰਾ ਸੰਗਤਾਂ ਨੇ ਐਕੀ ਬੜਾ ਪਿਆਰ ਕੀਤਾ ਹੈ, ਚੜ੍ਹਦੀਆਂ ਕਲਾ ਵਿੱਚ ਸੰਗਤਾਂ ਨੇ ਸੇਵਾ ਕੀਤੀ ਹੈ। ਕਿਸੇ ਪ੍ਰਕਾਰ ਬਸਤਰ ਦੀ, ਮਾਇਆ ਦੀ ਅਤੇ ਲੰਗਰ ਦੀ ਕੋਈ ਕਮੀ ਨਹੀਂ ਰਹੀ। ਹਮੇਸ਼ਾ ਮਠਿਆਈਆਂ ਬਣਾਉਂਦੇ ਰਹੇ ਹੋ, ਹਰ ਤਰ੍ਹਾਂ ਕੜਾਹ ਪ੍ਰਸ਼ਾਦ, ਘਿਓ, ਖੀਰਾਂ, ਖੰਡ, ਅਤਿਅੰਤ ਆਪ ਜੀ ਨੇ ਸੇਵਾ ਕੀਤੀ ਹੈ, ਵੱਧ ਚੜ੍ਹ ਕੇ ਬੇਅੰਤ ਸੇਵਾ ਕੀਤੀ ਹੈ। ਆਪ ਨੇ ਜਾਂਚ ਦੱਸੀ ਹੈ ਕਿ ਜੇ ਕਦੇ ਸੰਗਤ ਦੇ ਨਾਲ ਪਿਆਰ ਕਰਨਾ ਹੋਵੇ, ਇਸ ਤਰ੍ਹਾਂ ਸੇਵਾ ਗੁਰਸਿੱਖੋ ਕਰਿਆ ਕਰੋ। ਆਪਾਂ ਨੂੰ ਇਹ ਸਿੱਖਿਆ ਦਿੱਤੀ ਹੈ ਇੱਥੋਂ ਦੀ ਸੰਗਤ ਨੇ ਕਿ ਇਸ ਪ੍ਰਕਾਰ ਦਾ ਜੀਵਨ ਬਣਾ ਕੇ ਗੁਰਸਿੱਖਾਂ ਦੀ ਸੇਵਾ ਕਰਨੀ ਚਾਹੀਦੀ ਹੈ। ਬਹੁਤ ਰੋਮ ਰੋਮ ਕਰਕੇ ਧੰਨਵਾਦੀ ਹੈ ਜਿਨ੍ਹਾਂ ਮਾਈ ਭਾਈ ਨੇ ਹੱਥੀਂ ਲੰਗਰ ਪਕਾ ਪਕਾ ਕੇ ਵਰਤਾ ਕੇ ਸਿੰਘਾਂ ਨੇ ਸੇਵਾ ਕੀਤੀ ਹੈ, ਰਸਤਾਂ ਲਿਆ ਲਿਆ ਕੇ ਅਤੇ ਘਰੀਂ ਲੰਗਰ ਬਣਾ ਬਣਾ ਕੇ ਸੰਗਤਾਂ ਦਾ ਵੱਧ ਚੜ੍ਹ ਕੇ ਸੇਵਾ ਕੀਤੀ ਹੈ। ਸਭਨਾਂ ਗੁਰਮੁਖਾਂ ਦਾ ਸਮੁੱਚਾ ਧੰਨਵਾਦ ਹੈ ਅਤੇ ਚੜ੍ਹਦੀਆਂ ਕਲਾ 'ਚ ਗੁਰੂ ਸਾਹਿਬ ਰੱਖਣ। ਜਿਨ੍ਹਾਂ ਗੁਰਮੁਖਾਂ ਨੇ ਅੰਮ੍ਰਿਤ ਛਕਿਆ ਉਹ ਰਹਿਤ ਵਿੱਚ ਪੂਰੇ ਰਹਿਣ, ਰਹਿਤ ਨਾ ਗੁਰੂ ਕਲਗੀਧਰ ਦੀ ਛੱਡਿਓ, ਫੇਰ ਅੰਤ ਦੇ ਵੇਲੇ ਜਮ ਦਾ ਕੋਈ ਸੰਸਾ ਨਹੀਂ ਸਾਨੂੰ, ਗੁਰੂ ਸਾਹਿਬ ਆਪਣੇ ਜਾਣ ਕੇ ਸਾਡੀ ਰੱਖਿਆ ਕਰਨਗੇ। ਇਹ ਨਿਸ਼ਚਾ ਰੱਖਣਾ, ਕੋਈ ਕੁਰੀਤੀ ਨਹੀਂ ਕਰਨੀ, ਮਨਮਤ ਨਹੀਂ ਕਰਨੀ, ਪੰਜ ਕਕਾਰ ਦੀ ਰਹਿਤ ਰੱਖਣੀ, ਬਾਣੀ ਦੇ ਪ੍ਰੇਮੀ ਹੋਣਾ, ਕੁਰਹਿਤਾਂ ਤੋਂ ਬਚ ਕੇ ਰਹਿਣਾ, ਫੇਰ ਕਾਲ ਦਾ ਭੈ ਨਹੀਂ ਭਾਈ, ਆਪਦੀਆਂ ਕੁਲਾਂ ਦਾ ਵੀ ਉਧਾਰ ਕਰ ਲਓਗੇ। ਇੰਨਾ ਚਿਰ ਰਹਿੰਦਿਆਂ ਹੋਇਆਂ ਜੱਥੇ ਵੱਲੋਂ, ਦਾਸ ਵੱਲੋਂ ਅਨੰਤ ਗਲਤੀਆਂ ਹੋਈਆਂ ਹੋਣਗੀਆਂ। ਸੰਗਤ ਨੇ ਆਪਦਾ ਦੀਨ ਦਿਆਲ ਬਿਰਦ ਜਾਣ ਕੇ ਸਾਰੀਆਂ ਗਲਤੀਆਂ ਨੂੰ ਮਾਫ ਕਰਕੇ ਇਹ ਸੰਗਤਾਂ ਨੇ ਅਤਿਅੰਤ ਪ੍ਰਸੰਨਤਾ ਕਰਨੀ ਕਿ ਗੁਰੂ ਸਾਹਿਬ ਇਸ ਤਰ੍ਹਾਂ ਦਾ ਚੜ੍ਹਦੀ ਕਲਾ ਦਾ ਪ੍ਰੋਗਰਾਮ ਜਿਹੜਾ ਹੈ, ਇਹ ਹਮੇਸ਼ਾ ਲਈ ਸਾਨੂੰ ਇਹੋ ਜਿਹਾ ਚਾਅ ਤੇ ਉਤਸ਼ਾਹ ਸਰਧਾ ਬਖਸ਼ੀ ਰੱਖਣ। ਸਭ ਸੰਗਤਾਂ ਦੇ ਤਾਈਂ ਕੱਲ੍ਹ ਨੂੰ ਅੰਮ੍ਰਿਤ ਵੇਲੇ ਕਥਾ ਤਾਂ ਹੋਵੇਗੀ, ਪਰ ਇਸ ਵੇਲੇ ਦਾ ਦੀਵਾਨ ਨਹੀਂ ਲੱਗ ਸਕੇਗਾ। ਇਸ ਕਰਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਖ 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 ਪ੍ਰਭ ਮੇਰੇ, ਮੈਂ ਰਾਖੋ ਕਿਰਪਾ ਧਾਰੇ। ਨਾਨਕ ਮੈਂ ਧਰ ਅਵਰ ਨਾ ਕਾਈ, ਮੈਂ ਸਤਿਗੁਰ ਗੁਰ ਨਿਸਤਾਰੇ। ਛੱਕਾ ਇੱਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।